ਤੁਸੀਂ ਸਿੱਧੂ ਮੂਸੇਵਾਲਾ ਸੁਣਿਆ?
ਮੈਂ ਮਿਲਿਆ ਹਾਂ ਉਹਨਾਂ ਨੂੰ, ਸੁਣਿਆ ਨਹੀਂ ਜ਼ਿਆਦਾ।
ਕਦੋਂ ਮਿਲੇ ਸੀ?
ਕਿਉਂਕਿ ਮੇਰਾ ਬੇਟਾ ਜਿਹੜਾ ਛੋਟਾ ਨਾ ਗੁਰੂਵਰ ਸਿੰਘ, ਉਹ ਉਹਦਾ ਬਹੁਤ ਫੈਨ ਆ।
ਅੱਛਾ।
ਕਹਿੰਦਾ, "ਡੈਡੀ, ਹੋਰ ਕੁਛ ਕਰ ਜਾਂ ਨਾ ਕਰ, ਮੈਨੂੰ ਇੱਕ ਵਾਰੀ ਸਿੱਧੂ ਮੂਸੇਵਾਲਾ ਸਾਹਿਬ ਦਿਖਾ ਦਿਓ।"
ਅੱਛਾ।
ਮੈਂ ਕਿਹਾ, "ਬੇਟਾ, ਮੇਰੇ ਵਾਕਫ ਨਹੀਂ, ਚਲੋ ਦੇਖਦੇ ਹਾਂ।" ਇੱਕ ਵਾਰੀ ਚੰਡੀਗੜ੍ਹ ਗਏ, ਕਿਸੇ ਫਾਰਮ ਤੇ ਬੈਠੇ ਸੀ ਉਹ। ਮੈਂ ਕਿਹਾ, "ਜਾਣਦੇ ਤੁਸੀਂ?" ਉਹ ਮੁੰਡਾ ਯੂਨੀਵਰਸਿਟੀਆਂ ਦਾ, ਕਹਿੰਦਾ, "ਉਹ ਤਾਂ ਆਪਣਾ ਭਾਈ ਹੈ, ਜਦੋਂ ਕਹੋ ਬੁਲਾ ਲਾਂਗੇ।" ਅੱਜ ਵੀ ਸ਼ਾਇਦ ਚੰਡੀਗੜ੍ਹ ਆਇਆ। ਉਹਨਾਂ ਨੇ ਫੋਨ ਕੀਤਾ, within 50 minute he was there. ਹਾਂ, ਉਹ ਆ ਗਏ। ਉਹਨਾਂ ਨੇ, ਮੈਨੂੰ ਯਾਦ ਹੈ, ਬੜਾ ਸੋਹਣਾ ਕੱਦ ਕਾਠ, ਐਡਾ ਸੋਹਣਾ ਮੁੰਡਾ, ਕੁੜਤਾ ਪਜਾਮਾ ਬੜਾ ਅੱਛਾ ਪਾਇਆ, ਪੱਗ ਠੋਕ ਕੇ ਬੰਨ੍ਹੀ, ਇੱਕ ਬੈਗ ਜਿਹਾ ਪਾਇਆ ਹੋਇਆ ਸੀ। ਮੈਂ ਕਿਹਾ, "ਇਹ 'ਚ ਕੀ ਹੈ?" ਕਹਿੰਦੇ, "ਤੁਸੀਂ ਵੀ ਰੱਖਿਆ ਕਰੋ।" ਬੜਾ ਮੈਨੂੰ ਪਿਆਰ ਕੀਤਾ।
ਅੱਛਾ।
ਏਦਾਂ ਪੈਰੀਂ ਹੱਥ ਲਾ ਰਹੇ ਸੀ, ਮੇਰੇ ਨਾਲ ਬੈਠੇ ਰਹੇ। ਉਹ ਮੇਰਾ ਮੁੰਡਾ ਤਾਂ ਭੰਗੜਾ ਹੀ ਪਾਉਣ ਲੱਗ ਪਿਆ।
ਅੱਛਾ।
ਉਹਨੇ ਫੋਟੋ ਫਾਟੋ ਖਿਚਾਈ। ਮੈਂ ਤਾਂ ਬਦਕਿਸਮਤੀ ਨਾਲ ਫੋਟੋ ਵੀ ਨਹੀਂ ਕੋਈ ਖਿਚਾ ਸਕਿਆ।
ਅੱਛਾ।
ਤੇ ਉਹ ਮੁਲਾਕਾਤ ਹੈ। ਤੇ ਫਿਰ ਇੱਕ ਇੰਟਰਵਿਊ 'ਚ ਕਹਿ ਰਹੇ ਸੀ, ਕਹਿੰਦੇ ਲੋਕੀ ਕਹਿੰਦੇ ਆ, ਮੈਂ, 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 ਇੱਕ ਹੰਸ ਰਾਜ ਹੰਸ ਜੀ ਕਹਿੰਦੇ, "ਤੂੰ ਹੀ ਤੂੰ, ਤੂੰ ਹੀ ਤੂੰ।" ਤੇ ਮੈਨੂੰ ਬੜਾ ਚੰਗਾ ਲੱਗਾ ਕਿ ਮੂਸੇਵਾਲਾ ਸਾਹਿਬ ਮੇਰਾ ਨਾਂ ਲਿਆ। ਲੇਕਿਨ ਉੱਦਣ ਮੈਨੂੰ ਸਾਰਿਆਂ ਨੇ ਰੋਟੀਆਂ ਹੀ ਨਹੀਂ ਖਾਧੀਆਂ ਯਾਰ, ਕਿੰਨੇ ਮੈਂ ਕਿਹਾ ਚੁੱਲ੍ਹੇ ਹੀ ਨਹੀਂ ਤਪੇ ਜਦੋਂ ਉਹਦੀ ਡੈਥ।
ਜਦੋਂ ਜਾਣ ਦੀ ਖਬਰ।
ਜਿਸ ਤਰ੍ਹਾਂ ਮੈਂ ਇੱਦਾਂ ਦੇਖਿਆ ਨਾ, ਇੱਦਾਂ ਪਿਆ ਜੀਪ 'ਚ ਜਾਂ ਕਾਰ ਵਿੱਚ, ਕੇਸ ਖੁੱਲ੍ਹੇ ਹੋਏ ਸੀ, ਨੌ ਨਿਹਾਲ ਜਿਹਾ, ਇੱਕੋ ਇੱਕ ਪੁੱਤ। ਰਿਲੇਟ ਕਰਕੇ ਦੇਖੋ ਕਿ ਇੱਕ ਮਾਂ ਬਾਪ ਆਂ ਅਸੀਂ ਵੀ, ਅਹਿਲੇ ਔਲਾਦ ਹਾਂ, ਕਿਹੜੀ ਤਕਲੀਫ 'ਚੋਂ ਚਲੇ ਗਏ ਹੋਣਗੇ। ਮੈਂ ਘਰ ਗਿਆ ਸੀ ਤੇ ਬਹੁਤ ਉਦੋਂ ਕਰਾਊਡ ਬਹੁਤ ਸੀ, ਲੇਕਿਨ ਉਹਨਾਂ ਦੇ ਵਾਲਿਦ ਸਾਹਿਬ ਨੇ ਮੈਨੂੰ ਵੇਖ ਲਿਆ। ਉਹਨੇ ਕਿਹਾ, "ਇਹਨਾਂ ਨੂੰ ਅੰਦਰ ਲੈ ਜਾਓ।" ਅੰਦਰ ਫਿਰ ਅਸੀਂ ਦੋਨੇ ਬੈਠੇ ਹਾਂ, ਮਾਂ ਬਾਪ। ਉਹ ਸੀਨ ਨਹੀਂ ਮੈਂ ਭੁੱਲ ਸਕਦਾ ਕਦੀ ਵੀ। ਕਹਿੰਦੇ, "ਮੇਰੇ ਪੁੱਤ ਨੂੰ ਇਨਸਾਫ ਦਵਾਓ।" ਇਨਸਾਫ, ਜਿਹੜੇ ਮਾਰਨ ਵਾਲੇ ਉਹ ਵੀ ਆਪਣੇ ਪੁੱਤਰ ਆ, ਮਰਨ ਵਾਲਾ ਵੀ ਆਪਣਾ ਪੁੱਤ ਆ।
ਹੁਣ ਵੀ ਉਹਨਾਂ ਦੇ ਫਾਦਰ ਦਾ ਬਿਆਨ ਹੈ ਕਿ ਮੈਂ ਇਨਸਾਫ ਨੂੰ ਉਡੀਕ ਰਿਹਾ ਸਮਾਂ।
ਪਤਾ ਨਹੀਂ, ਇਹ ਤਾਂ ਬੜੀ ਨਜ਼ਰ ਹੀ ਲੱਗ ਗਈ ਹੈ ਬਸ। ਸਰੂ ਵਰਗਾ ਪੁੱਤ, ਮਾਰਨ ਵਾਲੇ ਵੀ।
ਮਿਊਜ਼ਿਕ ਇੰਡਸਟਰੀ 'ਚ ਜਿਹੜਾ ਇਹ ਗੈਂਗਸਟਰ ਕਲਚਰ ਚੱਲ ਪਿਆ, ਇਹ ਕੰਪੀਟੀਸ਼ਨ ਚੱਲ ਪਿਆ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਕਹਿੰਦਾ ਜੀ, ਸਭ ਤੋਂ ਸਖਤ ਦੌਰ 'ਚ, ਸਭ ਤੋਂ ਭੈੜੇ ਦੌਰ 'ਚ ਮੈਂ ਕਹੂੰਗਾ ਗੁਜ਼ਰ ਰਹੇ ਹਾਂ। ਉਹ ਕਦੀ ਗਾਉਣ ਵਾਲਿਆਂ ਨੇ ਵੀ ਕਦੀ ਪਿਸਤੌਲ ਚੱਕੇ ਸੀ? ਸਾਡੇ ਹੱਥ 'ਚ ਤੇ ਤੂੰਬੀ, ਸੁਰਮੰਡਲ, ਤਬਲਾ ਜਾਂ ਢੋਲਕ ਜਾਂ ਫਲੂਟ ਹੋਵੇ, ਆਰਟਿਸਟ ਲੱਗਦਾ। ਉਹ ਪਿਸਤੌਲ ਚੁੱਕਣ ਲੱਗ ਪਿਆ, ਪਿਸਤੌਲ, ਇਹ ਤਾਂ ਤੁਸੀਂ ਮੂਰਖ ਹੋ, ਇਹ ਤਾਂ ਬੜਾ ਕੂੜ ਸਾਜ਼ ਹੈ, ਇਹ ਤਾਂ ਐਡਾ ਭੈੜਾ ਇੰਸਟਰੂਮੈਂਟ ਹੈ। ਮੇਰਾ ਇੱਕ ਵਾਰੀ ਲਾਇਸੈਂਸ ਬਣਾ ਲਿਆ ਕਿ ਤੂੰ ਵੀ ਪਿਸਤੌਲ ਲੈ ਲੈ। ਤੁਹਾਨੂੰ ਇੰਟਰਸਟਿੰਗ ਸਟੋਰੀ ਸੁਣਾਈ। ਅੱਛਾ ਜੀ। ਸਰਦਾਰ ਰਜਿੰਦਰ ਸਿੰਘ ਨਾਲ ਗਏ, ਅਸੀਂ ਇੱਥੇ ਨੰਦਾ ਗਨ ਹਾਊਸ ਤੋਂ ਪਿਸਤੌਲ ਖਰੀਦ ਲਿਆ, ਲਾਇਸੈਂਸ ਬਣ ਗਿਆ। ਮੈਨੂੰ ਉਹਨੇ ਕਿਹਾ, "ਆਹ ਲੌਕ ਹੈ, ਲਾ ਕੇ ਰੱਖੀਂ। ਆਹ ਲੌਕ ਆ, ਇਹਨੂੰ ਲਾ ਕੇ।" ਉੱਪਰ ਮੇਰਾ ਕਮਰਾ ਆ। ਮੈਨੂੰ ਲੱਗਾ ਯਾਰ ਜੇ ਲੌਕ ਖੁੱਲ੍ਹ ਗਿਆ ਤੇ ਇੱਕ ਦਿਨ ਤੇ ਖੁੱਲ੍ਹਣਾ, ਇਹਨੇ ਆਪੇ ਹੀ ਚੱਲ ਜਾਣਾ ਤੇ ਮੈਂ ਮਰ ਜਾਣਾ। ਤੁਸੀਂ ਹੈਰਾਨ ਹੋਵੋਗੇ, ਹਫ਼ਤੇ 'ਚ ਹੀ ਮੈਂ ਵਾਪਸ ਕਰਤਾ ਪਿਸਤੌਲ। ਉਹ ਨੰਦਾ ਕਹਿੰਦਾ, "ਤੈਨੂੰ ਕਿਹਾ ਲੌਕ ਆ, ਕੁਛ ਨਹੀਂ ਚੱਲਦਾ।" ਮੈਨੂੰ ਡਰ ਹੀ ਇੰਨਾ ਲੱਗਾ। ਮੈਂ ਕਿਹਾ, "ਨਹੀਂ, ਸੁਰਮੰਡਲ ਹੀ ਵਜਾਉਣਾ, ਇਹਦੇ ਨਾਲ ਮੈਂ ਜਿੰਨੀ ਦੇਰ ਬਚਿਆ ਰਿਹਾ, ਬਚਿਆ ਰਿਹਾ, ਜੇ ਜਿੱਦਣ ਮੈਂ ਮਰ ਗਿਆ, ਮਰ ਤਾਂ ਬੰਦਾ ਕਿਸੇ ਵੀ ਤਰ੍ਹਾਂ ਸਕਦਾ।" ਬਿਲਕੁਲ। ਸੋ ਇਹ ਕੂੜ ਸਾਜ਼ ਹੈ, ਇਹ ਕੂੜ ਗੱਲਾਂ ਨੇ। ਇੱਧਰ ਨਾ ਤੁਰੋ ਮੇਰੇ ਪਿਆਰੇ ਬੱਚਿਓ। ਤੁਸੀਂ ਉਹ ਲੋਕ ਹੈ ਜਿਨ੍ਹਾਂ ਨੇ ਯਮਲੇ ਦੀ ਤੂੰਬੀ ਸੁਣੀ, ਤੁਸੀਂ ਉਹ ਲੋਕ ਹੈ ਜਿਹਨੇ ਬਾਬੇ ਵਾਰਿਸ ਸ਼ਾਹ ਦੀ ਹੀਰ ਸੁਣੀ, ਤੁਸੀਂ ਉਹ ਲੋਕ ਹੈ ਜਿਹਦੇ ਵੱਡਿਆਂ ਨੇ, ਜਗਤ ਗੁਰੂ ਨੇ ਪੈਦਲ ਚੱਲ ਕੇ ਕਿਹਾ, "ਸਰਬੱਤ ਦਾ ਭਲਾ ਮੰਗੋ।" ਤੁਸੀਂ ਉਹ ਲੋਕ ਹੈ ਪੁੱਤਰ ਜਿਨ੍ਹਾਂ ਦੇ ਗੁਰੂ ਨੇ ਕਿਹਾ, "ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ।"